ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ vlog ਵਿੱਚ। ਤੇ ਅੱਜ ਜਿਹੜੇ ਪਾਠ ਦਾ ਭੋਗ ਪੈਣਾ ਤੇ ਆਪਾਂ ਚੱਲੇ ਹਾਂ ਅੱਜ ਕੰਮ ਕਰਾਉਣ। ਸੁਬਾਹ ਦੇ ਵੱਜੇ ਸੀਗੇ ਸਾਢੇ ਪੰਜ ਤੇ ਹਲਵਾਈ ਜਿਹੜਾ ਪਹੁੰਚ ਚੁੱਕਿਆ ਸੀਗਾ। ਇਹ ਤੇ ਤਿਆਰੀਆਂ। ਹੋਰ ਜੀ?
ਆਓ ਜੀ, ਹਾਂਜੀ। ਹੋਰ ਬੱਚਾ?
ਠੀਕ ਠਾਕ।
ਠੀਕ ਹੈ, ਵਧੀਆ।
ਤੇਰੀ ਫੋਟੋ ਤਾਂ ਜਾਣੀ ਨੈਟ ਤੇ, ਫੋਟੋ ਜਾਣੀ ਤਾਂ ਤੇਰੀ ਫੋਟੋ ਬਣੀ ਜਾਂਦੀ ਆ।
ਆ ਗਿਆ ਪਾਲਾ ਬਈ ਕੋਹ ਤੜਕੇ ਤੜਕੇ ਗੋਹਾ ਸਿੱਟੀ ਜਾਂਦਾ ਵਿਚਾਰਾ। ਆਏ ਓਏ। ਲਓ ਵੀ ਆਪਾਂ ਪਹੁੰਚ ਗਏ ਭੋਗ ਵਾਲਿਆਂ ਦੇ ਘਰੇ। ਹਲਵਾਈ ਜਿਹੜਾ ਜਾਂਦਾ ਲਾਈ ਜਾਂਦਾ ਆਪਦਾ।
ਫੜਨੀ ਤੋਂ ਜਾਣ ਕੇ।
ਓਏ ਚਾਹ ਬਣੀ ਜਾਂਦੀ ਓਏ, ਉਹ ਆਵੇ ਬਣੀ ਜਾਂਦੀ ਚਾਹ। ਹੈਲੋ, ਕੀ ਕਰਾਉਣਾ?
ਉਹ ਦੁੱਧ ਦੀ ਪੱਤੀ ਪਾਈ ਬੈਠੇ ਆ, ਦੁੱਧ ਦੀ ਪੱਤੀ ਆ ਉਹ ਚ।
ਓਏ ਪਈ।
ਕਿਹਦੇ?
ਓਏ ਪਈ ਓਏ।
ਓਏ ਲਿਆ ਵੇ।
ਆਪਣਾ ਤੂੰ ਇਹੀ ਆ ਕਿ ਖਾਓ ਆਪਦੀ ਜ਼ਿੰਦਗੀ ਚ ਭੈਣ ਨੂੰ ਜਿਹੜਾ ਮਰਜ਼ੀ ਕਮਾਵੇ ਨਾ ਕਮਾਵੇ।
ਨਹੀਂ, ਨਹੀਂ, ਠੀਕ ਆ, ਠੀਕ ਆ। ਠੀਕ ਆ, ਠੀਕ ਆ।
ਸਹੀ ਗੱਲ ਆ।
ਹਾਂ।
ਆਪਦੇ ਤੇ ਉੱਠੀਦਾ, ਤਿੰਨ ਚਮਚੇ ਖਾਈਦੇ ਆ।
ਹਾਂ।
ਰੱਬ ਤੇ।
ਅੰਗਰੇਜ਼ਾਂ ਵਾਲੀ ਸੋਚ ਰੱਖਦਾ ਥੋੜੀ ਜਿਹੀ।
ਐਵੇਂ ਕਮਾਵੇ ਜਿਹੜੇ ਮੇਰਾ ਸਾਲਾ ਕੀ ਫਾਇਦਾ ਇੱਥੇ? ਖੰਡ ਪਾਉਣਾ ਬਾਬਾ ਬਾਬੀ।
ਇਹ ਤਾਂ ਕੁੱਟਣੀ ਵੱਜਣੇ ਆ ਉੱਥੇ ਜਾ ਕੇ।
ਆ ਰਹਿ ਗਿਆ ਥੋੜਾ ਜਿਹਾ ਥੋੜਾ।
ਕੋਈ ਮਗਰੋਂ ਕੋਈ ਨਾ ਕਿੱਥੇ ਘਰ ਆ। ਉਹਦੇ ਨਾਲ ਮੈਂ ਕਿੰਨਾ ਕੁ ਕਰੀ ਜਾਂਦਾ।
ਚਲਾ ਦੇ, ਚਲਾ ਦੇ ਜਲੇਬੀ ਕਿਹੜਾ ਦੁੱਧ ਵਾਲੇ ਨੂੰ।
ਉੱਥੇ ਲਾ ਦੇ ਥੋੜੀਆਂ ਪੰਜ ਚਾਰ।
ਲਾਉਣੇ ਉੱਥੇ ਲੱਗੇ।
ਕੱਟ ਲਓਗੇ ਕਿ ਕਰਾਵਾਂ ਕੰਮ ਕਿ ਰਹਿਣ?
ਇਹ ਨਾ ਕੱਟ ਪਾ।
ਨਹੀਂ, ਮੈਂ ਵੀਡੀਓ ਬਣਾ ਦਿੰਦਾ ਮੈਂ ਤੁਹਾਡੀ। ਠੀਕ ਹੈ ਵੀਰਿਆ, ਚੱਲ ਵੀਰੇ ਖੰਡ ਪਾਈ ਆਇਆ, ਆਪਾਂ ਦੋਵੇਂ ਸਿਰ ਦਿੰਨੇ ਆ।
ਮੇਰਾ ਖਾਣ ਦਾ ਪੇਟਾ।
ਬੋਲੋ।
ਤੇਰਾ ਦੁੱਧ ਪੂਰੀ
ਘੱਟ ਕਰ ਦੇ, ਘੱਟ ਕਰ ਦੇ ਵੀਰੇ, ਘੱਟ ਕਰ ਦੇ ਸੇਕਾ। ਲੈ ਸਭ। ਹਾਂ ਹਾਂ, ਇਹਨੂੰ ਫਿਰ ਧੋ ਕੇ ਲਾ ਦੀ ਚੰਗਾ। ਕਰ ਲਾ ਬੱਚੇ, ਕੋਈ ਨੀ, ਆਰਾਮ ਨਾਲ ਕਰ ਲਓ।
ਖੋਜ ਕਦੋਂ ਹੋਈ ਜਾਂਦਾ ਇਹ?
ਹਾਂ, ਨਹੀਂ, ਕੋਈ ਨੀ, ਕਾਹਲੀ ਨਾ ਕਰੋ। ਆ ਹੁਣ ਆ ਪਾਸੇ ਕਰ ਦੇ।
ਮੰਨਿਆ ਗੱਲ।
ਹੁਣ ਆ ਦੇ ਕਿੱਥੇ
ਹਾਂ ਯਾਰ, ਤੂੰ ਚਾਹ ਦਹੀਂ ਬਣਾਉਣਾ।
ਇਹਦੇ ਚ ਵੀ ਪਈ ਆ।
ਦਹੀਂ ਬਣਾ ਲਈ। ਠੀਕ ਆ, ਫਿਰ ਆ ਦੇ ਲਾ। ਆਹ ਚੁੱਪ ਕਰ।
ਨਹੀਂ, ਕਿਉਂ ਹੁਣ ਫੇਰ ਮਧਾਣੀ ਮਾਰ ਦੋ ਵਿੱਚ।
ਚੱਲ ਦਹੀਂ ਨਹੀਂ ਉਹ ਕੁੱਤੀ ਆ ਬੰਦਾ ਨਾ।
ਚਾਹ ਨਾ ਥੋੜੀ ਜਿਹੀ ਤੋਂ ਪਈ ਆ ਉਹ ਚਾਹ, ਚਾਹ ਤਾਂ ਥੋੜੀ ਉਹ ਤਾਂ ਥੋੜੀ ਜਿਹੀ ਬਣਾਉਣੀ ਐਵੇਂ ਮਾੜੀ ਮੋਟੀ ਜਿਹੀ ਉਹ ਪਈ ਆ।
ਉਹ ਥੋੜੀ ਨਹੀਂ ਨਹੀਂ ਬੱਚਾ ਯਾਰ, ਛੋਟੇ ਕੁਛ ਨਹੀਂ ਹੈ ਪਾਇਆ, ਇਕੱਲਾ ਪਾਣੀ ਹੈ।
ਆ ਕਾਲੀ ਮਿਰਚ।
ਪਾਣੀ ਦੁੱਧ ਹੀ ਹੈ, ਕੁਛ ਨਹੀਂ ਪਾਇਆ।
ਆ ਹਜੇ ਨਾ ਮੈਂ ਪਾਈ ਆ।
ਨਹੀਂ ਨਹੀਂ, ਜਦੋਂ ਆਖੂੰ ਆ ਕੱਦ ਫੜ। ਨਹੀਂ ਮੈਂ ਫਿਰ ਜਿਹੜਾ ਕੱਪੜਾ ਪਿਆ ਸੀ, ਉਹ ਬਾਈ ਬਾਈ ਦਾ ਕੱਪੜਾ ਨਹੀਂ ਫਿਰ।
ਇਹ ਇਹਦੇ ਦਿਲ ਦੂਜਾ ਕਿੱਥੇ ਦਾ?
ਕੀ?
ਨਹੀਂ ਯਾਰ, ਮੈਂ ਲਿਆ ਫਿਰ ਤੂੰ ਗਿੱਲਾ ਕੀਤਾ ਸੀ,
ਕੱਪੜਾ ਦਿੱਤਾ ਹੀ ਇਹਨੂੰ।
ਆਹ ਵੀ
ਗਿੱਲਾ ਕੀਤਾ ਸੀ।
ਯਾਰ ਐਵੇਂ ਲੈ ਸਬਜ਼ੀਆਂ ਤਾਂ ਇਹਦੇ ਚ ਕੱਟ ਲੈਂਦੇ ਤੁਸੀਂ ਟੋਕਾ ਚਲਾ ਕੇ।
ਢੱਡੀ ਇਹਨਾਂ ਨੇ। ਬਾਹਰ ਗਏ ਹੈ। ਮੈਂ ਤੇ ਕੀ ਦੇਣਾ ਕਪੜਾ ਦੇ।
ਠੀਕ ਹੈ ਜੀ।
ਯਾਰ ਮੇਰੇ ਸਾਥ ਉਹਨਾਂ ਦਾ ਯਾਰ ਭੈਣ, ਓਏ ਉਹਨਾਂ ਦਾ ਕਾਜੀ ਕਾ ਭੈਣ ਦੇ
ਉਹ ਕਹਿਣ ਗਿਆ ਸੀ ਭੋਗ ਦਾ।
ਬੜਾ ਫਜਿਆ ਬੜਾ ਫਜਿਆ।
ਹਾਂ, ਉਹ ਐਡਾ ਆਇਆ ਭੈਣ।
ਇਹ ਤਾਂ ਬਈ ਹੁਣ ਭੋਗ ਆ ਹੁਣ।
ਇਹ ਨਾ ਬਾਈ ਐਵੇਂ।
ਹੁਣ ਬਈ ਬੋਲ।
ਜਾਂ ਫੇ ਮੁੰਡਾ ਹੋਣ ਵਾਲਾ, ਉਹਦੀ ਖੁਸ਼ੀ 'ਚ ਪਾਰਟੀ ਰੱਖਾਂਗੇ ਆਪਾਂ।
ਬਸ ਠੀਕ ਹੈ ਜੀ।
ਠੀਕ ਹੈ।
ਕਿੱਧਰ ਪੁੱਛ ਤਾਂ ਲਿਆ, ਪੁੱਛ ਤਾਂ ਲਿਆ ਮੈਨੂੰ। ਆ ਪ੍ਰਸ਼ਾਦਾ ਪੁੱਛ ਸਾਰੇ ਉਧਰ। ਸੇਵਾ ਕਰ, ਸੇਵਾ ਕਰ, ਸੇਵਾ ਸੇਵਾ ਕਰ। ਕਿਉਂ ਵੀ ਚੰਦੇ
ਮੈਂ ਡੱਬਾ ਚੱਕ ਕੇ ਲਿਆਉਣਾ ਆਪਦਾ ਵਾਲਾ, ਬਣਾ ਕੇ ਲੈ ਜਾ ਹੱਥਾਂ ਦੀਆਂ।
ਕਿਹਨੂੰ? ਹਲੋ ਚਾਚਾ ਜੀ, ਜਾਓ ਸਰ ਬਾਈ, ਛਕ ਲਓ ਤੁਸੀਂ ਵੀ। ਹੋਰ।
ਨਹੀਂ, ਕੋਈ ਸਿਆਣਾ ਨਹੀਂ ਆਉਂਦਾ। ਸਤਿ ਸ਼੍ਰੀ ਅਕਾਲ ਮਾਸੀ। ਹਾਂਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਮਾਸੀ। ਹਾਂਜੀ, ਖਾ ਲਓ ਭਾਈ। ਕਿੱਥੇ? ਉਹ ਵੀ ਭਾਈ।
ਚਮਚੇ ਬਈ, ਚਮਚੇ।
ਚਮਚੇ।
ਆਇਨੇ ਖੁਸ਼ੀ ਹੋਵੇ ਪ੍ਰਸ਼ਾਦ ਵੰਡੀਏ, ਇਹਨੇ ਖੁਸ਼ੀ। ਹਾਂ, ਠੀਕ ਆ, ਹਾਂ ਹਾਂ। ਅੱਛਾ। ਹਾਂ।
ਹੁਣ ਠੀਕ ਤੂੰ।
ਠੀਕ ਆ, ਜਮਾ ਕੇ।